ਲੈ ਪਹਿਲਾਂ ਆਪਾਂ ਪੈਰ ਨਾਲ ਸਟਾਰਟ ਕਰਾ ਕੇ ਦੇਖਦੇ ਹਾਂ ਧਰਮੇ, ਬਾਅਦ ਚ ਆਪਾਂ ਦੇਖਾਂਗੇ। ਹਾਂ, ਗਿਣਦਾ ਦਾਣੇ। ਹੂੰ ਬਈ ਜਿਹੜਾ ਪਟਾਕਾ ਜਿਹਾ ਮਾਰ ਦਿੰਦਾ, ਉਹ ਵੀ ਮਾਰ ਦਿੰਦਾ ਇਹ?
ਨਹੀਂ, ਆਪਾਂ ਤਾਂ ਕਦੇ ਮਰਵਾਇਆ ਨਹੀਂ ਬਾਈ।
ਮਰਵਾਇਆ ਨੀ। ਮੈਂ ਕਿਹਾ ਉਹ ਜਿਵੇਂ ਸੁਨੰਦਾ ਸ਼ਰਮਾ ਕਹਿੰਦੀ ਸੀ ਨਾ ਵੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਕੰਮ ਉਹ ਨਾ ਹੋ ਜੇ। ਹੈਂ ਹੂੰ ਹੂੰ ਦੇਖੋ ਧਰਮੇ ਮਾਰਦਾ ਪਤੰਦਰ। 10,267 ਕਿਲੋਮੀਟਰ ਚੱਲਿਆ ਹੋਇਆ ਓਰੀਜਨਲ। ਬਈ ਹੁਣ ਐ ਕਰ, ਇਹਨੂੰ ਹੱਥ ਨਾਲ ਸਟਾਰਟ ਕਰਕੇ ਦਿਖਾ।
ਹੱਥ ਨਾਲ ਕਰ ਦਿੰਦੇ ਆ ਬਾਈ।
ਪਤਾ ਵੀ ਲੱਗ ਜੇ ਨਾ ਵੀ ਕਈ ਵਾਰ ਮੇਰੇ ਵਰਗੇ ਦਾ ਗੋਡਾ ਨਿਕਲਣ ਤੋਂ ਡਰਦਾ ਹੁੰਦਾ, ਅਗਲਾ ਹੱਥ ਨਾਲ ਤਾਂ ਕਰ ਲਿਆ ਕਰੂ ਯਾਰ ਸਟਾਰਟ, ਹਨਾ? ਹਾਂ, ਆਹ ਬਣ ਗਈ ਨਾ ਗੱਲ ਮਿੱਤਰੋ। ਹੁਣ ਤਾਂ ਆਪਾਂ ਕਿਸੇ ਜਵਾਕ ਦੀ ਵੀ ਡਿਊਟੀ ਲਾ ਸਕਦੇ ਹਾਂ, ਹਨਾ, ਵੀ ਕਰੀ ਯਾਰ ਥੋੜਾ ਹੱਥ ਨਾਲ ਸਟਾਰਟ। ਓਕੇ, 9 ਮਾਡਲ ਦੀ ਪਾਸਿੰਗ ਤੇ ਇਹਦੀ ਲੰਘ ਹੀ ਹੋਣੀ ਆ,
ਪਾਸਿੰਗ ਆਪਾਂ ਕਰਵਾ ਕੇ ਦੇਵਾਂਗੇ ਵੀਰੇ।
ਕਰਵਾ ਕੇ ਦਵੋਗੇ?
ਹਾਂਜੀ ਬਾਈ, 2030 ਤੱਕ ਪਾਸ ਹੋ ਜੂ ਬਾਈ।
ਕਿੰਨੇ ਤੱਕ ਹੋ ਜੂ ਦੀ ਪਾਸਿੰਗ ਹੁਣ? 2030 ਤੱਕ ਪਾਸਿੰਗ।
ਹਾਂਜੀ,
ਫਿਰ ਪਾਸਿੰਗ ਕਰਾਉਣ ਤੋਂ ਪਹਿਲਾਂ ਬੀਮਾ ਵੀ ਜ਼ਰੂਰੀ ਹੁੰਦਾ, ਬੀਮਾ ਵੀ ਤੁਸੀਂ ਆਪ ਹੀ ਕਰਵਾਓਗੇ?
ਬੀਮਾ ਕਰਵਾ ਕੇ ਦੇਵਾਂਗੇ ਬਾਈ।
ਉਹ ਵੀ ਤੁਸੀਂ ਕਰਵਾ ਕੇ ਦਓਗੇ ਇਹੀ ਰੇਟ ਦੇ ਵਿੱਚ।
ਹਾਂਜੀ, ਇਹੀ ਰੇਟ ਤੇ।
ਰੱਖੜੀ ਤੇ ਕੀ ਤੁਸੀਂ ਆਫਰ ਦੇ ਰਹੇ ਹੋ? ਮਤਲਬ ਜੇ ਕੋਈ ਸੱਜਣ ਲੈ ਜਾਵੇ ਕੀ ਡਿਸਕਾਊਂਟ ਕਰੋਗੇ ਜਾਂ ਕੋਈ ਆਫਰ ਦੋਗੇ ਬੁਲਟ ਦੇ ਉੱਪਰ? ਫਿਰ ਆਪਾਂ ਇਹਦੀ ਤੇਲ ਦੀ ਟੈਂਕੀ ਭਰਾ ਕੇ ਦੇ ਦਾਂਗੇ। ਉਹ ਬਰਨਾਲੇ ਤੋਂ ਜਦੋਂ ਆਪਾਂ ਮਾਨਸਾ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਪਿੰਡ rureke klan ਪੈ ਜਾਂਦਾ, ਜਿੱਥੋਂ ਦਾ ਥਾਣਾ ਵੀ ਬੜਾ ਮਸ਼ਹੂਰ ਹੈ। ਉਸ ਥਾਣੇ ਵਾਲੇ ਪਿੰਡ rureke klan ਦੇ ਵਿੱਚ ਪਹੁੰਚੇ ਹੋਏ ਆ। ਇੱਥੇ ਨਾ ਤੁਹਾਡੇ ਵਾਸਤੇ ਇੱਕ ਗਹਿਣਾ ਲੱਭਿਆ ਬਹੁਤ ਜ਼ਿਆਦਾ ਘੈਂਟ। ਗਹਿਣਾ ਕਿਹੜਾ ਹੋ ਸਕਦਾ? ਤੁਸੀਂ ਅੰਦਾਜ਼ਾ ਲਾਉਂਦੇ ਹੋਵੋਗੇ ਵੀ ਕੋਈ ਟਰੈਕਟਰ ਲੱਭ ਗਿਆ ਹੋਣਾ, ਥੋੜੇ ਘੰਟੇ ਚੱਲਿਆ, ਜਾਂ ਫਿਰ ਸੋਚਦੇ ਹੋਣਗੇ ਸੱਜਣ ਵੀ ਕੋਈ ਸਕਾਰਪੀਓ ਗੱਡੀ ਲੱਭ ਲਈ ਹੋਣੀ ਐ S11। ਨਾ ਮਿੱਤਰੋ, ਅੱਜ ਕੋਈ ਫੋਰਚੂਨਰ ਹੈ, ਨਾ ਕੋਈ ਸਕਾਰਪੀਓ, ਨਾ ਕੋਈ ਟਰੈਕਟਰ ਹੈ, ਨਾ ਕੋਈ ਟਰਾਲੀ ਹੈ। ਤੇ ਅੱਜ ਤੁਹਾਡੇ ਵਾਸਤੇ ਨਾ ਨੌਜਵਾਨ ਦਿਲਾਂ ਦੀ ਧੜਕਣ, ਸਭ ਤੋਂ ਘੈਂਟ ਚੀਜ਼ ਜਿਹੜਾ ਹਰ ਇੱਕ ਦਿਲ ਦੇ ਵਿੱਚ ਵਸਿਆ ਹੋਇਆ, ਕਿਹੜੀ ਚੀਜ਼ ਆ? ਆਹ ਖੜੀ ਇੱਧਰਲੇ ਪਾਸੇ। ਜਾਣੀ ਕਿ ਮਿੱਤਰੋ ਪੁੱਠੇ ਗੇਅਰ ਵਾਲਾ ਕਾਲੇ ਰੰਗ ਦਾ ਬੁਲਟ ਲੱਭ ਲਿਆਂਦਾ, 2009 ਮਾਡਲ। ਇੰਨੀ ਕੁ ਤਸੱਲੀ ਆ ਬੁਲਟ ਦੀ ਵੀ ਤੁਹਾਡਾ ਜਾ ਕੇ ਨਾ 1 ਰੁਪਈਆ ਵੀ ਨਹੀਂ ਲੱਗੂਗਾ। ਤੁਹਾਡੇ ਦਿਲ ਦੇ ਹਾਵ ਭਾਵ, ਤੁਹਾਡੇ ਦਿਲ ਦੀਆਂ ਰੀਝਾਂ ਸਾਰੀਆਂ ਪੂਰੀਆਂ ਹੋ ਜਾਣੀਆਂ ਨੇ। ਮੈਥੋਂ ਲੈ ਕੇ ਨਾ ਧਰਮੇ ਐਂਡ ਤੱਕ ਸਾਰੇ ਓਰੀਜਨਲ ਆ ਬੁਲਟ, ਇਹ ਸਾਰੇ ਓਰੀਜਨਲ। ਵੱਡੀ ਗੱਲ, ਇਹਦਾ ਨੰਬਰ ਚੈੱਕ ਕਰਵਾ ਦੇ, PB 12 Ropar ਦਾ ਨੰਬਰ ਆ। ਤੇ ਪਾਰਟੀ ਵੀ ਆਪਾਂ ਪੁੱਛਾਂਗੇ ਬਾਈ ਵੀਰਾਂ ਨੂੰ। ਤੇ ਥੋੜਾ ਜਿਹਾ ਨਾ ਸੱਜਣ ਸੰਗਦੇ ਆ, ਕਹਿੰਦੇ ਬਾਈ ਯਾਰ ਅਸੀਂ ਕਦੇ ਨਾ ਵਿਆਹ ਦੇ ਵਿੱਚ ਵੀ ਫੋਟੋ ਨਹੀਂ ਕਰਵਾਈ, ਕਹਿੰਦੇ ਕੈਮਰੇ ਦੇ ਸਾਹਮਣੇ ਆਉਣਾ ਤਾਂ ਬਾਹਲੀ ਵੱਡੀ ਗੱਲ ਹੈ। ਮੈਂ ਕਿਹਾ ਯਾਰ ਤੁਸੀਂ ਸਿਰਫ ਡਿਟੇਲ ਦੱਸ ਦਿਓ, ਅਸੀਂ ਤੁਹਾਡੀ ਵੀਡੀਓ ਹੀ ਨਹੀਂ ਬਣਾਉਂਦੇ ਹਨਾ, ਤੇ ਤੁਹਾਨੂੰ ਅਸੀਂ ਐਸੀ ਖੁਸ਼ ਰੱਖ ਲੈਣਾ। ਤੇ ਉਸਤਾਦ ਜੀ ਮੈਨੂੰ ਐ ਦੱਸਿਓ ਬਾਈ, ਇਹ ਮਾਡਲ 2009 ਹੀ ਆ?
2009 ਮਾਡਲ ਬਾਈ,
ਇਹ ਸਾਰਾ ਵਾਕਈ ਓਰੀਜਨਲ ਹੈ?
ਸਾਰਾ ਓਰੀਜਨਲ ਆ ਵੀਰੇ।
ਅੱਛਾ, ਕੋਈ ਚੀਜ਼ ਇਦਾਂ ਤਾਂ ਨਹੀਂ ਕੋਈ ਸੱਜਣ ਆ ਕੇ ਕਹਿੰਦੇ ਵੀ ਬਾਈ ਯਾਰ ਇੱਥੇ ਤਾਂ ਕਲਮ ਲੱਗੀ ਹੋਈ ਆ, ਉਦਾਂ ਦੀ ਗੱਲਬਾਤ ਤਾਂ ਨਹੀਂ ਕੋਈ?
ਨਹੀਂ ਨਹੀਂ, ਨਾ ਨਾ ਬਾਈ, ਸਾਰਾ ਓਰੀਜਨਲ ਆ, ਆਪਣੀ ਗਾਰੰਟੀ ਹੈਗੀ।
ਗਾਰੰਟੀ ਆ ਪੂਰੀ ਆਪਣੀ। ਇਹ ਓਨਰ ਕਿਵੇਂ ਹੋਊਗਾ?
ਇਹ ਸੈਕੰਡ ਓਨਰ ਆ ਵੀਰੇ।
ਸੈਕੰਡ ਓਨਰ ਆ। ਤੁਸੀਂ ਬਲਕਿ ਚੱਲਦਾ ਲਿਆਂਦਾ ਸੀ?
ਹਾਂਜੀ ਵੀਰੇ, ਬਹੁਤ ਬਹੁਤ ਥੋੜਾ ਚੱਲਿਆ ਹੋਇਆ ਸੀ ਉਦੋਂ ਦਾ ਆਪਾਂ ਲੈ ਕੇ, ਉਦੋਂ 4000 ਕਿਲੋਮੀਟਰ ਚੱਲਿਆ ਹੋਇਆ ਸੀ।
ਚੱਲਦਾ ਲਿਆਂਦਾ ਸੀ। ਕਿੰਨਾ ਚੱਲਿਆ ਹੋਇਆ ਸੀ ਉਹਦੇ ਇਹ? ਅੱਛਾ, 4000 ਚੱਲਿਆ ਹੋਇਆ ਸੀ। ਅੱਜ ਕਿੰਨਾ ਚੱਲ ਗਿਆ? ਅੱਜ 10,267 ਚੱਲਿਆ ਹੋਇਆ।
4000 ਚੱਲਿਆ ਹੋਇਆ ਬਾਈ ਉਹਨਾਂ ਨੇ ਲਿਆਂਦਾ ਤੇ ਅੱਜ ਚੱਲਿਆ ਮਿੱਤਰੋ 10,267। ਓਰੀਜਨਲ ਬਾਈ ਸਾਰੇ ਹੀ ਆ ਹੈ?
ਹਾਂ, ਸਾਰਾ ਓਰੀਜਨਲ ਹੈ।
ਬਾਈ ਇਹਦੇ ਅਲਾਏ ਲੂਏ ਇਦਾਂ ਹੀ ਪਏ ਹੋਏ ਸੀ ਜਾਂ ਤੁਸੀਂ ਪਵਾਏ ਆ?
ਨਹੀਂ, ਅਲਾਏ ਪਵਾਏ ਆ ਵੀਰੇ ਅਸੀਂ।
ਅਲਾਏ ਪਵਾਏ ਨੇ।
ਹਾਂ,
ਓਕੇ, ਫਿਰ ਇਹਦੇ ਟਾਇਰ ਦੁਬਾਰ ਦੇ ਪਾਏ ਤੇ ਨੇ, ਕਿਵੇਂ ਕੀ ਗੱਲਬਾਤ ਬਣੀ ਹੈ?
ਟਾਇਰ ਦੁਬਾਰੇ ਪਾਏ ਸੀ ਬਾਈ, ਨਵੀਂ ਪਵਾਏ ਹੋਏ ਨੇ ਟਾਇਰ।
ਅੱਛਾ, ਨਵੇਂ ਪਵਾਤੇ ਸੀ।
2017 ਚ ਅਲਾਏ ਪਵਾਏ ਸੀ, ਉਹਦੀ ਟਾਇਰ ਪਵਾਤੇ ਸੀ ਨਵੇਂ।
ਓਕੇ, ਮਾਡਲ ਹੈਗਾ 2009, 17 ਦੇ ਵਿੱਚ ਇਹਦੇ ਟਾਇਰ ਬਦਲਾਏ ਨੇ, ਨਾਲ ਦੀ ਨਾਲ ਅਲਾਏ ਪਵਾਤੇ।
ਮਾਡਲ 2009। ਹਾਂ, ਟਾਇਰ 2017 ਮਾਡਲ ਪਿਆ ਬਈ, ਜਮਾ ਨਵੀਂ ਪਿਆ, ਆਪਾਂ ਚਲਾਈ ਨਹੀਂ ਵਾਲਾ।
ਓਕੇ, ਅੱਛਾ 17 ਦੇ ਟਾਇਰ ਨੇ ਤਾਂ ਨਵੇਂ ਬਹੁਤ ਪਏ ਆ। ਧਰਮੇ ਤਾਂ ਐ ਮੰਨ ਕੇ ਚੱਲ ਤੂੰ ਹਲੇ ਵੀ 95 ਪੈਸੇ ਟਾਇਰ ਹਲੇ ਵੀ ਨਾਲ ਦੇ ਪਏ ਨੇ ਹਨਾ। 17 ਚ ਪਵਾਇਆ ਬਾਈ।
ਹਾਂਜੀ ਬਈ।
ਓਕੇ, ਇਹ ਆਪਣਾ ਮਾਡਲ 2009 ਹੈ, ਪੰਜਾਬ ਦਾ ਨੰਬਰ, ਰੋਪੜ ਦੀ ਨੰਬਰ ਹੈ ਨਾ ਇਹ?
ਹਾਂਜੀ ਬਈ,
ਓਕੇ ਬਈ, ਐਂ ਕਰ, ਇਹਨੂੰ ਸਟਾਰਟ ਕਰਕੇ ਦਿਖਾ ਪਹਿਲਾਂ ਤਾਂ। ਵੱਡੀ ਗੱਲ ਹੋਰ ਹੁੰਦੀ ਹੈ ਸੱਚ, ਪੈਰ ਨਾਲ ਤਾਂ ਹਰੇਕ ਹੀ ਸਟਾਰਟ ਹੋ ਜਾਂਦਾ, ਹੱਥ ਨਾਲ ਹੋ ਜਾਊ
ਹੱਥ ਨਾਲ ਵੀ ਹੋ ਜਾਊਗਾ ਬਾਈ।
ਹੈ? ਲੈ ਪਹਿਲਾਂ ਆਪਾਂ ਪੈਰ ਨਾਲ ਸਟਾਰਟ ਕਰਾ ਕੇ ਦੇਖਦੇ ਹਾਂ ਧਰਮੇ, ਬਾਅਦ ਚ ਆਪਾਂ ਦੇਖਾਂਗੇ। ਹਾਂ, ਗਿਣਦਾ ਦਾਣੇ। ਹੂੰ ਬਈ ਜਿਹੜਾ ਪਟਾਕਾ ਜਿਹਾ ਮਾਰ ਦਿੰਦਾ ਉਹ ਵੀ ਮਾਰ ਦਿੰਦਾ ਇਹ?
ਨਹੀਂ, ਆਪਾਂ ਤਾਂ ਕਦੇ ਮਰਵਾਇਆ ਨਹੀਂ ਬਾਈ।
ਮਰਵਾਇਆ ਨੀ। ਮੈਂ ਕਿਹਾ ਉਹ ਜਿਵੇਂ ਸੁਨੰਦਾ ਸ਼ਰਮਾ ਕਹਿੰਦੀ ਸੀ ਨਾ ਵੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਕੰਮ ਉਹ ਨਾ ਹੋ ਜੇ। ਹੈਂ ਹੂੰ ਹੂੰ ਦੇਖੋ ਧਰਮੇ ਮਾਰਦਾ ਪਤੰਦਰ। 10,267 ਕਿਲੋਮੀਟਰ ਚੱਲਿਆ ਹੋਇਆ ਓਰੀਜਨਲ। ਬਈ ਹੁਣ ਐ ਕਰ, ਇਹਨੂੰ ਹੱਥ ਨਾਲ ਸਟਾਰਟ ਕਰਕੇ ਦਿਖਾ,
ਹੱਥ ਨਾਲ ਕਰ ਦਿੰਦੇ ਆ ਬਾਈ।
ਪਤਾ ਵੀ ਲੱਗ ਜੇ ਨਾ ਵੀ ਕਈ ਵਾਰ ਮੇਰੇ ਵਰਗੇ ਦਾ ਗੋਡਾ ਨਿਕਲਣ ਤੋਂ ਡਰਦਾ ਹੁੰਦਾ, ਅਗਲਾ ਹੱਥ ਨਾਲ ਤਾਂ ਕਰ ਲਿਆ ਕਰੂ ਯਾਰ ਸਟਾਰਟ, ਹਨਾ? ਹਾਂ, ਆਹ ਬਣ ਗਈ ਨਾ ਗੱਲ ਮਿੱਤਰੋ। ਹੁਣ ਤਾਂ ਆਪਾਂ ਕਿਸੇ ਜਵਾਕ ਦੀ ਵੀ ਡਿਊਟੀ ਲਾ ਸਕਦੇ ਹਾਂ ਹਨਾ, ਵੀ ਕਰੀ ਯਾਰ ਥੋੜਾ ਹੱਥ ਨਾਲ ਸਟਾਰਟ। ਓਕੇ, 1880 ਨੰਬਰ ਆ ਯਾਰ। ਹੈ ਬਈ ਮੈਨੂੰ ਐਂ ਦੱਸਿਓ, ਤੁਸੀਂ ਕਹੇ ਤਾਂ ਸਾਰਾ ਓਰੀਜਨਲ ਹੈ ਧਰਮੇ, ਚੈੱਕ ਕਰਵਾ ਨੇੜੇ ਹੋ ਕੇ। ਉਹੀ ਤਾਂ ਗੱਲ ਹੈ, ਕਿਤੋਂ ਰੰਗ ਰੁੰਗ ਜਿਵੇਂ ਕਹਿੰਦੀ ਉਹਨੇ, ਜਿਵੇਂ ਮਿੱਟੀ ਜਿਹੀ ਨਹੀਂ ਪਾੜ ਜਾਂਦੀ ਛੱਪੜ ਵਾਲੀ, ਉਦਾਂ ਨਹੀਂ ਕਿਤੋਂ ਵੀ ਹੈਗਾ। ਬਾਕੀ ਵੱਡੀ ਗੱਲ ਬਾਈ ਹੋਰੀ ਕਹਿੰਦੇ ਵੀਰੇ ਜਿਹੜੀਆਂ ਮਾਰ ਕੇ ਕੰਪਨੀ ਚੋਂ ਲੱਗ ਕੇ ਆਉਂਦੇ ਹੁੰਦੇ ਆ ਨਾ, ਦੋਨਾਂ ਸਾਈਡਾਂ ਤੇ ਮਾਰ ਕੇ ਲੱਗੇ ਹੋਏ ਆ। ਉਹ ਤੋਂ ਬਾਅਦ ਧਰਮੇ ਆਹ ਸਾਰੇ ਨੇੜੇ ਹੋ ਕੇ ਆਹ ਨਿਕਲ ਚੈੱਕ ਕਰਵਾ ਬਈ ਇਹਦਾ, ਦੇਖ ਹੈਂ, ਆਹ ਸਾਰਾ ਦਾ ਸਟੈਂਡ ਸਟੂੰਡ ਦਿਖਾ। ਤੇ ਵੱਡੀ ਗੱਲ ਆਹ ਬਾਈ ਕਹਿੰਦਾ ਵੀਰੇ ਕੰਪਨੀ ਦਾ ਨਾਲ ਦਾ ਮਾਰਕਾ ਲੱਗਿਆ ਹੋਇਆ ਹਾਲੇ ਤੱਕ, ਜਿਹੜਾ ਨਾਲ ਲਾ ਕੇ ਆਉਂਦਾ ਹੁੰਦਾ। ਤੇ ਇਧਰਲੇ ਪਾਸੇ ਵੀ ਆ ਜਾ, ਆਹ ਦੇ ਆਹ ਵੀ ਦਿਖਾ ਦੇ, ਆਹ ਵੀ ਨਾਲ ਦਾ ਮਾਰਕਾ ਹਾਲੇ ਤੱਕ ਉਵੇਂ ਲੱਗਿਆ ਪਿਆ ਜਿਹੜਾ ਕੰਪਨੀ ਚੋਂ ਲੱਗ ਕੇ ਆਉਂਦਾ। ਮਾਡਲ ਬਾਈ ਹੈਗਾ 2009, ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਹੈ ਹਨਾ।
ਹਾਂਜੀ ਬਾਈ, 2009। ਹਾਂਜੀ,
ਹੁਣ ਮੈਨੂੰ ਐਂ ਦੱਸ, 9 ਮਾਡਲ ਦੀ ਪਾਸਿੰਗ ਤੇ ਇਹਦੀ ਲੰਘ ਹੀ ਹੋਣੀ ਆ,
ਪਾਸਿੰਗ ਆਪਾਂ ਕਰਵਾ ਕੇ ਦੇਵਾਂਗੇ ਵੀਰੇ।
ਕਰਵਾ ਕੇ ਦਵੋਗੇ?
ਹਾਂਜੀ ਬਾਈ, 2030 ਤੱਕ ਪਾਸ ਹੋ ਜੂਗਾ।
ਕਿੰਨੇ ਤੱਕ ਹੋ ਜੂ ਦੀ ਪਾਸਿੰਗ ਹੁਣ? 2030 ਤੱਕ ਪਾਸਿੰਗ।
ਹਾਂਜੀ,
ਫਿਰ ਪਾਸਿੰਗ ਕਰਾਉਣ ਤੋਂ ਪਹਿਲਾਂ ਬੀਮਾ ਵੀ ਜ਼ਰੂਰੀ ਹੁੰਦਾ, ਬੀਮਾ ਵੀ ਤੁਸੀਂ ਆਪ ਹੀ ਕਰਵਾਓਗੇ?
ਬੀਮਾ ਕਰਵਾ ਕੇ ਦੇਵਾਂਗੇ ਬਾਈ।
ਉਹ ਵੀ ਤੁਸੀਂ ਕਰਵਾ ਕੇ ਦਓਗੇ ਇਹੀ ਰੇਟ ਦੇ ਵਿੱਚ?
ਹਾਂਜੀ, ਇਹੀ ਰੇਟ ਦੇ ਵਿੱਚ।
3,25,000 ਮੰਗਿਆ, ਇਹਦੇ ਵਿੱਚ ਤੁਸੀਂ ਬੀਮਾ ਵੀ ਕਰਵਾ ਕੇ ਦਓਗੇ, ਇਹਦੀ ਪਾਸਿੰਗ ਵੀ ਕਰਵਾ ਕੇ ਦਓਗੇ 30 ਤੱਕ।
ਹਾਂਜੀ ਬਾਈ।
ਓਕੇ, ਤੇ ਬਈ ਗੱਲ ਹੁਣ ਇਹ ਹੈ, ਹੁਣ ਚੱਲ ਰਹੀਆਂ ਨੇ ਰੱਖੜੀਆਂ ਹਨਾ, ਤਿਉਹਾਰ ਕੋਈ ਵੀ ਹੋਵੇ ਪੰਜਾਬ ਦੇ ਵਿੱਚ, ਉਹ ਆਪਣੇ ਪੰਜਾਬੀ ਜਿਵੇਂ ਕਹਿੰਦੀ ਵੀ ਬਾਹਲਾ ਖੁਸ਼ੀ-ਖੁਸ਼ੀ ਮਨਾਉਂਦੇ ਆ।
ਹਾਂਜੀ
ਰੱਖੜੀ ਤੇ ਕੀ ਤੁਸੀਂ ਆਫਰ ਦੇ ਰਹੇ ਹੋ? ਮਤਲਬ ਜੇ ਕੋਈ ਸੱਜਣ ਲੈ ਜਾਵੇ, ਕੀ ਡਿਸਕਾਊਂਟ ਕਰੋਗੇ ਜਾਂ ਕੋਈ ਆਫਰ ਦੋਗੇ ਬੁਲਟ ਦੇ ਉੱਪਰ?
ਤੂੰ ਦੱਸ ਦੇ ਭੱਟੀ, ਕੀ ਆਫਰ ਦੀ।
ਮੈਂ ਤਾਂ ਇਹ ਕਹਿਣਾ ਵੀ ਕਈ ਸੱਜਣ ਬੁਲਟ ਲੈਣ ਤੋਂ ਐਂ ਡਰ ਜਾਂਦੇ ਵੀ ਤੇਲ ਬਾਹਲਾ ਖਾਂਦਾ, ਫਿਰ ਆਪਾਂ ਇਹਦੀ ਤੇਲ ਦੀ ਟੈਂਕੀ ਭਰਾ ਕੇ ਦੇ ਦਾਂਗੇ।
ਚਲੋ ਟੈਂਕੀ ਭਰਾ ਦਾਂਗੇ ਬਾਈ, ਕੋਈ ਗੱਲ ਨਹੀਂ।
ਕਿੰਨੇ ਕੁ ਲੀਟਰ ਪੈ ਜੂ ਪੈਟਰੋਲ ਇਹ 'ਚ?
ਚਲੋ ਜਿੰਨਾ ਵੀ ਪੈ ਗਿਆ ਆਪਾਂ ਫੁੱਲ ਕਰਵਾ ਦਾਂਗੇ ਜਮਾ।
ਲੈ ਮਿੱਤਰੋ, ਚਲ ਇਹ ਨਹੀਂ ਪੁੱਛਦੇ, ਤੁਸੀਂ ਪੰਪ ਤੇ ਜਾ ਕੇ ਨਾ ਉੱਥੇ ਜਾ ਕੇ ਡਿਸਾਈਜ਼ ਲਿਓ ਵੀ ਜਦੋਂ ਇੱਕ ਵੀ ਤੁਪਕਾ ਨਾ ਪਿਆ ਨਾ, ਮਤਲਬ ਟੈਂਕੀ ਢੱਕਣ ਤੱਕ ਭਰ ਗਈ, ਤੁਸੀਂ ਫੇਰ ਕਹਿ ਦਿਓ ਪੈਸੇ ਉਹ ਬਾਈ ਨੇ ਦੇ ਦੇਣੇ ਆ। ਠੀਕ ਹੈ ਜੀ, ਆਹੀ ਗੱਲ ਨਾ ਵੀਰੇ?
ਹਾਂਜੀ ਬਾਈ।
ਤੇ ਲੈ ਮਿੱਤਰੋ, ਲੁੱਟੋ ਮੇਲਾ। ਦੁਬਾਰੇ ਦੱਸ ਦਿੰਨਾ, 2009 ਮਾਡਲ ਆ, ਪਾਸਿੰਗ ਇਹਦੀ ਕਰਵਾ ਕੇ ਦੇਣੀ ਆ, ਬੀਮਾ ਇਹਦਾ ਬਾਈ ਹੋਰਾਂ ਨੇ ਕਰਵਾ ਕੇ ਦੇਣਾ। 2030 ਤੱਕ ਨਾ ਇਹ ਬੁਲਟ ਪਾਸ ਹੋ ਜੂ, ਟੈਂਕੀ ਇਹਦੀ ਭਰ ਕੇ ਮਿਲੂ। ਹੁਣ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ, ਨੰਬਰ ਬਾਈ ਉਹਨਾਂ ਦਾ ਆਪਾਂ ਪਹਿਲੀ ਲਿਖਤਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਆਪਣੀ ਇੱਕ ਵਾਰੀ ਲੋਕੇਸ਼ਨ ਦੱਸਿਓ ਵੀ ਆਪਾਂ ਰੂੜੇਕੇ ਪਿੰਡ ਕਿੱਥੇ ਜੇ ਖੜੇ ਆ।
ਬਸ ਇਹ ਆਪਾਂ ਬੱਸ ਸਟੈਂਡ ਦੇ ਕੋਲ ਹੀ ਹੈ ਵੀਰੇ ਆਪਣਾ ਘਰ।
ਬੱਸ ਸਟੈਂਡ, ਇੱਥੋਂ ਬੱਸ ਸਟੈਂਡ ਕਿੰਨੀ ਕੁ ਦੂਰ ਹੋਊਗਾ?
ਆ ਨਾਲ ਹੀ ਹੈ ਵੀਰੇ, 100 ਕੁ ਮੀਟਰ ਹੀ।
100 ਕੁ ਮੀਟਰ ਤੇ। ਮਤਲਬ ਜੇ ਕੋਈ ਸੱਜਣ ਆਵੇ, ਬੱਸ ਸਟੈਂਡ 'ਚ ਖੜ ਕੇ ਫੋਨ ਕਰ ਲੇ।
ਹਾਂ, ਬੱਸ ਸਟੈਂਡ ਤੇ ਆ ਕੇ ਫੋਨ ਕਰ।
ਤੇ ਤੁਹਾਡਾ ਨੰਬਰ ਕਿੰਨਾ ਚੱਲਦਾ?
ਨੰਬਰ ਆਪਣਾ ਵੀਰੇ 98049 39000।
ਹਾਂ, 98049 39000, ਤੀਆ ਨਾਇਆ 000।
39000। ਹਾਂਜੀ ਬਾਈ।
ਓਕੇ, ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਸੱਜਣ ਨੇ ਆਹ ਬੁਲਟ ਖਰੀਦਣਾ ਨਾ, 2009 ਮਾਡਲ, ਪੁੱਠੇ ਗੇਅਰਾਂ ਵਾਲਾ, ਹੱਥ ਨਾਲ ਵੀ ਸਟਾਰਟ ਹੋ ਜਾਂਦਾ, ਪੈਰ ਨਾਲ ਤਾਂ ਹੋਣਾ ਹੀ ਹੋਣਾ, ਤੇ ਫੁੱਲ ਗਾਰੰਟੀ ਆ ਬਾਈ ਉਰਾਂ ਦੀ। ਕੋਈ ਵੀ ਸੱਜਣ ਇਹ ਬੁਲਟ ਦਾ ਮਾਲਕ ਬਣਨਾ ਚਾਹੁੰਦਾ ਨਾ, ਤਾਂ ਨੰਬਰ ਸਕਰੀਨ ਤੇ ਆਪਾਂ ਚਲਾਤਾ, ਹੁਣੀ ਡਾਇਲ ਕਰ ਲਓ। ਪਿੰਡ rureke klan, rureke klan ਬਰਨਾਲੇ ਤੋਂ ਮਾਨਸਾ ਰੋਡ ਦੇ ਉੱਪਰ ਪਿੰਡ ਪੈ ਜਾਂਦਾ। ਤੇ ਜੇ ਹੁਣ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਤਾਂ ਬਾਈ ਉਰਾਂ ਨਾਲ ਹੁਣੀ ਸੰਪਰਕ ਕਰੋ, ਆਪਾਂ ਨੰਬਰ ਲਿਖਤਾ ਉੱਪਰ।